ਪਿੰਡ ਚੰਦਭਾਨ ਦੀ ਅਸਲੀ ਹਿੰਸਾ ਦਾ ਕਾਰਨ ਆਇਆ ਸਾਹਮਣੇ। ਪਿੰਡ ਵਾਸੀਆਂ ਨੇ ਦੱਸਿਆ ਕਿ ਨਾਲੀ ਦਾ ਪਾਣੀ ਪਿਛਲੇ ਪੰਦਰਾਂ ਸਾਲਾਂ ਤੋਂ ਇਸੇ ਹੀ ਛੱਪੜ ਵਿੱਚ ਪੈ ਰਿਹਾ ਸੀ, ਜਿਸ ਨੂੰ ਕਿ ਰੋਕਣ ਦੀ ਕੋਸ਼ਿਸ਼ ਦੇ ਨਾਲ ਹੀ ਇਹ ਹਿੰਸਾ ਹੋਈ। ਆਓ ਸੁਣਦੇ ਹਾਂ ਕੀ ਕਹਿਣਾ ਹੈ ਪਿੰਡ ਵਾਸੀਆਂ ਦਾ।
ਬਾਈ ਜੀ ਤੁਹਾਡਾ ਆ ਗੁਰਜੀਤ ਸਿੰਘ ਜੀ, ਤੁਹਾਡਾ ਮਕਾਨ ਕਿਹੜਾ ਹੈਗਾ? ਅੱਛਾ, ਬਿਲਕੁਲ ਤੁਹਾਡਾ ਸਾਹਮਣਾ ਘਰ ਹੈ ਇਹ।
ਹਾਂਜੀ,
ਇਹ ਕੀ ਗੱਲਬਾਤ ਸੀ ਫਿਰ ਜਿਹੜੀ ਹੋਈ ਹੈ ਜੀ ਇਹ?
ਇਹ ਜੀ ਪਾਣੀ ਪਾਈਪਾਂ ਪੰਗਾਂ ਨੂੰ ਇੱਥੇ ਵੀਹ ਪੱਚੀ ਸਾਲ ਹੋ ਗਏ ਜੀ।
ਜੀ
ਇਹ ਪਾਣੀ ਪਾਈਪਾਂ 'ਚ ਉਦੋਂ ਦਾ ਪਾਣੀ ਜਿਹੜਾ ਆਉਂਦਾ, ਉੱਧਰੋਂ ਵੀ ਆਉਂਦਾ ਸਾਰੇ ਘਰਾਂ ਦਾ, ਉਹ ਪਾਣੀ ਉਦੋਂ ਦਾ ਇੱਥੇ ਪਾਈਪਾਂ 'ਚ ਹੀ ਪੈਂਦਾ ਜੀ।
ਜੀ, ਠੀਕ ਹੈ ਜੀ।
ਪਿੱਛੋਂ ਵੀ ਪੈਂਦਾ ਵੀਹ ਤੀਹ ਘਰਾਂ ਦਾ, ਪੰਜਾਹ ਘਰਾਂ ਦਾ ਪਾਈਪਾਂ 'ਚ ਪਾਣੀ ਪੈਂਦਾ ਜੀ ਆ ਕੇ, ਜਦੋਂ ਦਾ ਪੈਂਦਾ, ਜਦੋਂ ਦਾ ਪਾਈਪਾਂ ਨੱਪੀਆਂ ਜੀ।
ਜੀ ਜੀ ਜੀ
ਇਹ ਜੀ ਹੁਣ ਉੱਥੇ ਜੀ ਪਾਈਪ ਕਿਤੇ ਬੰਦ ਹੋ ਗਈ ਜੀ, ਪਾਈਪ ਨ ਉਹ ਕਿਤੇ ਜੇ ਬੀ ਸੀ ਭਰਾਉਣ ਲੱਗੇ ਪਾਈਪ ਗਈ ਟੁੱਟ ਜੀ।
ਜੀ, ਠੀਕ ਹੈ ਜੀ।
ਉਹ ਜੀ ਪਾਈਪ ਟੁੱਟ ਗਈ, ਸਰਪੰਚ ਸਾਹਿਬ ਕਹਿੰਦੇ ਜੀ, ਕਹਿੰਦੇ ਅਸੀਂ ਵੀ ਹੁਣ ਵੀ ਪਾਣੀ ਇੱਥੇ ਵੀ ਪਾਣੀ ਨਹੀਂ ਪੈਣ ਦੇਣਾ।
ਗੰਦਾ ਪਾਣੀ ਪੈਪ ਦੇ ਵਿੱਚ ਨਹੀਂ ਪੈਣ ਦੇਣਾ ਜੀ।
ਹਾਂਜੀ, ਕਹਿੰਦੇ ਪਾਣੀ ਨਹੀਂ ਪੈਣ ਦੇਣਾ ਇੱਥੇ। ਸਰਪੰਚ ਸਾਹਿਬ ਦਾ ਪਾਣੀ ਉੱਥੇ ਪੈਂਦਾ ਜੀ, ਉਹੀ ਬਾਰ ਦੇ ਮੂਹਰੋਂ ਉੱਥੇ ਹੀ ਪਾਣੀ ਪੈਂਦਾ ਸਰਪੰਚ ਸਾਹਿਬ ਦਾ, ਉਹਦੇ ਪਾਈਪ 'ਚ ਹੀ।
ਠੀਕ ਹੈ ਜੀ।
ਬਾਕੀ ਹਾਂਜੀ
ਅੱਛਾ, ਮੈਂ ਤੁਹਾਨੂੰ ਤੁਹਾਡੀ ਮੈਂ ਗੱਲ ਕਰੂੰਗਾ, ਜਿਹੜੀ ਪੈਪ ਪਾਈ ਹੋਈ ਸੀ, ਮੈਂ ਵੀ ਪਹਿਲਾਂ ਜ਼ਿਕਰ ਕਰ ਚੁੱਕਿਆ ਗਾ, ਮੈਂ ਤੁਹਾਡੇ ਮੂੰਹੋਂ ਵੀ ਸੁਣਨਾ ਕਹੂੰ, ਜਿਹੜੀ ਇਹ ਪੈਪ ਪਾਈ ਗਈ, ਕਿਸ ਚੀਜ਼ ਦੀ ਪੈਪ ਪਾਈ ਹੋਈ ਸੀ ਪਹਿਲਾਂ ਦੀ?
ਹਾਂਜੀ,
ਕਿੰਨਾ ਸਮਾਂ ਪਹਿਲਾਂ ਪਾਈ ਗਈ ਹੈ?
ਇਹ ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਜੀ।
ਅੱਛਾ, ਕਿਸ ਚੀਜ਼ ਦੀ ਪਾਈ ਗਈ ਸੀ ਪੈਪ ਇਹ?
ਇਹ ਜੀ ਪਾਣੀ ਬਸ ਆ ਨਿਕਾਸ ਵਾਸਤੇ ਜੀ, ਪਾਣੀ ਲੰਘਾਉਣ ਵਾਸਤੇ।
ਪਾਣੀ ਲੰਘਾਉਣ ਵਾਸਤੇ ਪਾਈ ਪਾਣੀ ਵਾਸਤੇ ਵੀ
ਇਹ ਪਿੱਛੋਂ ਛੱਪੜ ਜਦੋਂ ਓਵਰ ਛੱਪੜ ਹੋ ਜਾਂਦਾ ਪਿੱਛੋਂ ਜੀ।
ਅੱਛਾ, ਗੰਦੇ ਪਾਣੀ ਦੀ ਜਾਣੀ ਕਿ ਪੈਪ ਸੀਗੀ।
ਤੇ ਖੇਤਾਂ ਵਾਲਾ ਪਾਣੀ
ਹਾਂਜੀ, ਓਵਰ ਛੱਪੜ ਹੋ ਜਾਂਦਾ
ਠੀਕ ਹੈ
ਪਾਣੀ ਲੰਘਾਉਣ ਵਾਸਤੇ
ਪਿੱਛੋਂ ਜੀ, ਪਿੱਛੋਂ ਓਵਰ ਛੱਪੜ ਹੋ ਜਾਂਦਾ।
ਜੀ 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 ਜੀ,
ਮੈਨੂੰ ਪਰੇ ਕਰ। ਜਦੋਂ ਛੱਪੜ ਓਵਰ ਹੋ ਜਾਂਦਾ ਪਿੱਛੋਂ ਜੀ, ਡਿੱਗੀਆਂ ਓਵਰ ਹੋ ਜਾਂਦੀਆਂ, ਉਹ ਪਾਣੀ ਫਿਰ ਇੱਥੋਂ ਦੀ ਆਈ ਹੁੰਦਾ ਜੀ ਸਾਰਾ।
ਠੀਕ ਠੀਕ ਹੈ ਜੀ।
ਸਣੇ ਖੇਤਾਂ ਵਾਲਾ ਪਾਣੀ, ਸਣੇ ਉਧਰੋਂ ਜਦੋਂ ਵਾਹਣਾ ਦਾ ਪਾਣੀ, ਉਹ ਇੱਥੋਂ ਦੀ ਆ ਕੇ ਸਿੱਧਾ ਹੀ ਰੈਲ ਨੂੰ ਕ੍ਰਾਸ ਹੁੰਦਾ ਜੀ।
ਫਿਰ ਇਹ ਮਾਮਲਾ ਕਿੱਥੇ ਅ, ਅੜਿਆ ਤੇ ਕੀ ਗੱਲਬਾਤ ਫਿਰ ਸ਼ੁਰੂ ਹੋਈ ਹੈ ਜਿਹੜੀ ਇੰਨਾ ਤਕਰਾਰ ਵਧਿਆ ਇਹ?
ਇਹ ਜੀ ਬਸ ਉਹ ਸਰਪੰਚ ਸਾਹਿਬ ਕਹਿੰਦੇ ਜੀ ਮੈਂ ਪਾਣੀ ਨਹੀਂ ਪੈਣ ਦੇਣਾ ਜੀ।
ਜੀ
ਹਾਂਜੀ, ਜਦੋਂ ਉੱਥੇ ਦਸਾਂ ਘਰਾਂ ਦਾ, ਇਹ ਕੋਈ ਇਕੱਲੇ ਗਮਦੂਰ ਸਿੰਘ ਪੱਪੂ ਦਾ ਪਾਣੀ ਨਹੀਂ, ਪੰਦਰਾਂ ਘਰਾਂ ਦਾ ਪਾਣੀ ਹੋਰ ਇੱਥੇ ਪੈਂਦਾ ਜੀ ਆ ਕੇ। ਉਹ ਪੰਦਰਾਂ ਘਰਾਂ ਨੂੰ ਪਾਣੀ ਰੁਕਿਆ ਪਿਆ ਪਿਆ ਜੀ।
ਜੀ
ਤੇ ਕੋਈ ਕਿਸੇ ਦਾ ਕੋਈ ਉਹੋ ਜਿਹਾ ਨਿੱਜੀ ਕੋਈ ਲੜਾਈ ਵਾਲਾ ਕਾਰਨ ਨਹੀਂ ਸੀ, ਨਾ ਕੋਈ ਉਹੋ ਜਿਹੀ ਗੱਲ ਸੀ, ਇਕੱਲੇ ਪਾਣੀ ਪਿੱਛੇ ਇਹ ਗੱਲ ਜੀ।
ਜੀ ਜੀ। ਹਾਂ ਬਾਈ ਜੀ, ਤੁਹਾਡਾ ਵੀ ਘਰ ਇੱਥੇ ਹੀ ਹੈ ਜੀ?
ਹਾਂਜੀ ਬਿਲਕੁਲ, ਮੇਰਾ ਮੇਰਾ ਵੀ ਘਰ ਇੱਥੇ ਆ ਜੀ।
ਤੁਹਾਡਾ ਵੀ ਪਾਣੀ ਇਸੇ ਦੇ ਵਿੱਚ ਪੈਂਦਾ। ਕੀ ਨਾਂ ਕੀ ਤੁਹਾਡਾ? ਨਾਂ ਕੀ ਹੈ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ।
ਕੁਲਦੀਪ ਸਿੰਘ। ਹਾਂ ਕੁਲਦੀਪ ਸਿੰਘ ਜੀ, ਕੀ ਕਹੋਗੇ ਜੀ?
ਮੇਰਾ ਕਹਿਣਾ ਇਹ ਹੈ ਜੀ, ਇਹਨਾਂ ਪਾਈਪਾਂ ਦੇ ਵਿੱਚ ਮੇਰੇ ਘਰ ਦਾ ਵੀ ਪਾਣੀ ਪੈ ਰਿਹਾ।
ਠੀਕ ਹੈ ਜੀ।
ਬਾਕੀ ਜੀ ਦੂਸਰੀ ਗੱਲ ਇਹ ਆ, ਜਿਹੜਾ ਇਹ ਪਾਈਪਾਂ ਦੇ ਸਾਫ਼ ਪਾਣੀ ਦੀ ਗੱਲ ਹੋ ਰਹੀ ਆ, ਜਿਹੜਾ ਉਹ ਬੋਲ ਰਹੇ ਸੀਗੇ, ਉਹ ਦੂਸਰਾ ਪਾਣੀ ਵੀ ਦੂਸਰੇ ਖਾਲੇ ਦਾ ਵੀ ਇੱਧਰ ਦੀ ਪੈਣਾ ਚਾਹੀਦਾ, ਉਹਦਾ ਵੀ ਇਸ ਛੱਪੜ ਦੇ ਵਿੱਚ ਆ ਕੇ ਪੈ ਰਿਹਾ ਪਾਣੀ।
ਜੀ ਜੀ। ਅੱਛਾ, ਪਾਣੀ ਉਸ ਦਾ ਵੀ ਇਸੇ ਛੱਪੜ 'ਚ ਹੀ ਪੈ ਰਿਹਾ ਜੀ।
ਜਿਹੜਾ ਕਹਿੰਦੇ ਸੀ ਹਾਂ ਵੀ ਇਹ ਪਾਣੀ ਉਧਰ ਦੀ ਜਾਣਾ ਚਾਹੀਦਾ, ਉਹ ਵੀ ਤੁਹਾਨੂੰ ਮੌਕਾ ਦਿਖਾਵਾਂਗੇ, ਤੁਸੀਂ ਕਵਰ ਕਰਿਓ ਜੀ, ਉਹ ਪਾਣੀ ਵੀ ਇਸ ਛੱਪੜ ਦੇ ਵਿੱਚ ਪੈ ਰਿਹਾ ਹੈਗਾ।
ਜੀ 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 ਜੀ, ਠੀਕ ਹੈ
ਬਾਕੀ ਦੂਸਰੀ ਗੱਲ ਇਹ ਹੈ ਜੀ, ਇਸ ਛੱਪੜ ਦੇ ਵਿੱਚ ਉਹੀ ਸਰਪੰਚ ਦਾ ਪਾਣੀ ਇਹਨਾਂ ਪਾਈਪਾਂ ਦੇ ਵਿੱਚ, ਤੁਸੀਂ ਮੌਕੇ ਤੇ ਕਵਰ ਕਰਿਓ, ਇਹਨਾਂ ਪਾਈਪਾਂ ਦੇ ਵਿੱਚ ਪੈ ਰਿਹਾ, ਫਿਰ ਦੂਸਰੇ ਦਾ ਕਿਉਂ ਨਹੀਂ?
ਜੀ ਜੀ।
ਬਾਕੀ ਜੀ ਮੇਨ ਮੁੱਦਾ ਇਹ ਜਿੱਥੇ ਜਿ
ਆ ਜਾਣੀ ਕਿ ਕਹਿਣ ਤੋਂ ਕਹਿਣ ਤੋਂ ਭਾਵ ਤੁਹਾਡਾ ਇਹ ਹੈ ਵੀ ਜਦੋਂ ਬਾਕੀ ਸਾਰੇ ਘਰਾਂ ਦਾ ਪਾਣੀ ਪੈ ਰਿਹਾ ਹੈਗਾ ਤੇ ਫਿਰ ਸਾਡਾ ਜੇ ਦਸ ਘਰਾਂ ਦਾ ਪੈ ਗਿਆ ਤਾਂ ਉਹਦੇ 'ਚ ਕੋਈ।
ਬਿਲਕੁਲ ਹਾਂ, ਖੁਦ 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 ਸਰਪੰਚ ਦਾ ਵੀ ਪੈ ਰਿਹਾ।
ਠੀਕ ਹੈ ਜੀ ਜੀ
ਦੂਸਰੀ ਗੱਲ ਇਹ ਆ ਜੀ, ਇਹ ਤਾਂ ਕੋਈ ਮੁੱਦਾ ਹੀ ਨਹੀਂ ਸੀ। ਇਹ ਪਾਈਪ ਨਾ ਸਰਪੰਚ ਦੂਸਰੀ ਸਾਡੇ ਕੋਠਿਆਂ ਦੀ ਇੱਕ ਪੰਚਾਇਤ ਆ, ਉਹਨਾਂ ਵੱਲੋਂ ਡੱਗੀ ਪਟਾਈ ਗਈ।
ਜੀ ਜੀ
ਇਹ ਪਾਈਪ ਨਾ ਬੰਦ ਹੋ ਗਏ ਸੀਗੇ, ਦੂਸਰੇ ਛੱਪੜ ਦਾ ਪਾਣੀ ਵੀ ਆ ਕੇ ਇੱਧਰ ਪੈਂਦਾ ਸੀ, ਉਹ ਛੱਪੜ ਓਵਰ ਹੋ ਗਿਆ।
ਜੀ ਜੀ,
ਪਾਣੀ ਟੱਪਣੋਂ ਰੋਕਣ ਦੇ ਕਾਰਨ ਉਹ ਪੰਚਾਇਤ ਨੇ ਉੱਥੇ ਡੱਗੀ ਪਟਾਈ।
ਠੀਕ ਹੈ
ਡੱਗੀ ਪੱਟਣ ਦੇ ਕਾਰਨ ਜਿਹੜਾ ਉਹ ਦੂਸਰਾ ਪਾਣੀ ਆ ਰਿਹਾ ਉਧਰਲੀ ਬੈਂਕ ਵਾਲੀ ਸਾਈਡ ਦਾ ਜੀ, ਤੇ ਉਹ ਡੱਗੀ ਬੰਦ ਹੋ ਗਈ।
ਜੀ ਜੀ ਜੀ।
ਜਦੋਂ ਉਹ ਪਾਈਪ ਨਾ ਚੱਲੇ, ਡੱਗੀ ਬੰਦ ਹੋ ਗਈ। ਉਹ ਦੂਸਰੇ ਘਰਾਂ ਨੇ ਕਿਹਾ ਵੀ ਇਹ ਨਾ ਪਾਈਪ ਦੇ ਵਿੱਚ ਆਪਾਂ ਅੱਗੇ ਜਾ ਕੇ ਪਾਈਪ ਮਿਲਾ ਦਿੰਨੇ ਆ।
ਜੀ।
ਉੱਥੇ ਜਾ ਕੇ ਫਿਰ ਇਹ ਸਰਪੰਚ ਕਹਿ ਰਿਹਾ ਵੀ ਮੈਂ ਇਹਨਾਂ ਪਾਈਪਾਂ ਦੇ ਵਿੱਚ ਪਾਣੀ ਨਹੀਂ ਪੈਣ ਦੇ ਰਿਹਾ। ਪਤਾ ਨਹੀਂ ਕੋਈ ਸਮਝ ਨਹੀਂ ਆਉਂਦੀ ਵੀ ਕੀ ਚੱਕਰ ਆ ਪਿੰਡ ਦਾ ਮਸਲਾ। ਇਹਦੇ ਵਿੱਚ ਜਦੋਂ ਆਪਾਂ ਖੁਦ ਪਾਣੀ ਪਾ ਰਹੇ ਹਾਂ ਤੇ ਆਪਾਂ ਦੂਸਰੇ ਬੰਦੇ ਨੂੰ ਕਿਉਂ ਰੋਕ ਰਹੇ ਹਾਂ?
ਜੀ।
ਜੇ ਇਹਦੇ 'ਚ ਆਪਾਂ ਦਹਾੜਾ ਮਾਰ ਰਹੇ ਹਾਂ ਵੀ ਸਾਫ਼ ਪਾਣੀ ਆ, ਤੇ ਫਿਰ ਸਮਝ ਕਿਉਂ ਨਹੀਂ ਆ ਰਹੀ ਆਪਾਂ ਨੂੰ ਵੀ ਸਾਫ਼ ਪਾਣੀ ਦੇ ਵਿੱਚ ਆਪਣੇ ਘਰ ਦਾ ਤਾਂ ਪੈ ਸਕਦਾ, ਕਿਸੇ ਹੋਰ ਦਾ ਕਿਉਂ ਨਹੀਂ?
ਬਿਲਕੁਲ ਜੀ।
ਉਹਦੇ ਵਿੱਚ ਉਹਦਾ ਜੀ ਮੇਨ ਮਸਲਾ ਇਹ ਆ, ਉਹਦੇ ਪਰਿਵਾਰ ਦੇ ਵੀ ਦੋ ਤਿੰਨ ਆ, ਉਹਦਾ ਸਕਾ ਚਾਚਾ ਖੜਾ ਆਪਣੇ ਨਾਲ, ਉਹਨਾਂ ਨਾਲ ਵੀ ਗੱਲ ਕਰਾਵਾਂਗੇ।
ਕਿੱਥੇ ਹੈ ਜੀ? ਅੱਛਾ ਅੱਛਾ, ਹਾਂਜੀ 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 ਜੀ।
ਹਾਂ, ਉਹਨਾਂ ਨਾਲ ਕੋਈ ਮਸਲਾ ਵੀ ਉਹਦਾ ਆਪਸ ਵਿੱਚ ਦੀ ਪਰਿਵਾਰ ਦਾ, ਉਹਨਾਂ ਦਾ ਪਾਣੀ ਨਾ ਪੈਣ ਕਰਕੇ ਉਹ ਥੋੜਾ ਜਿਹਾ ਗੇਮ ਨੂੰ ਹੋਰ ਤਰੀਕੇ ਨਾਲ ਘੁਮਾ ਰਹੇ ਆ।
ਅੱਛਾ, ਜਾਣੀ ਕਿ ਤੁਹਾਡਾ ਕਹਿਣ ਤੋਂ ਭਾਵ ਕਹਿਣ ਤੋਂ ਭਾਵ ਹੈ ਜਿਹੜਾ ਇਹ ਮਸਲਾ ਅੜਿਆ ਸੀ, ਉਹ ਮਸਲਾ ਇਹ ਅੜਿਆ ਸੀ ਕਿ ਉਹਦੇ ਆਪਦੇ ਪਰਿਵਾਰ ਦੇ ਕੁਝ ਘਰ ਸੀਗੇ, ਉਹਨਾਂ ਦਾ ਉਹ ਪਾਣੀ ਨਹੀਂ ਸੀ ਚਾਹੁੰਦੇ ਕਿ ਇਹਦੇ ਚ ਪਵੇ, ਇਸ ਕਰਕੇ ਖੜਾ ਬਖੇੜਾ ਖੜਾ ਹੋਇਆ।
ਹਾਂ, ਜਾ ਜਾਤੀ ਜੁੱਤੀ ਦਾ ਇਹਦੇ ਵਿੱਚ ਕੋਈ ਮਸਲਾ ਨਹੀਂਗਾ, ਉਹਦੇ ਪਰਿਵਾਰ ਦੇ ਹੀ ਆ ਆ ਖੜੇ ਆ, ਇਹਨਾਂ ਨਾਲ ਗੱਲ ਕਰ।
ਜੀ ਜੀ। ਹਾਂ ਬਾਪੂ ਜੀ, ਕੀ ਨਾਂ ਤੁਹਾਡਾ ਜੀ?
ਹਾਂ, ਮੇਰਾ ਰਣਜੀਤ ਸਿੰਘ ਮੈਂਬਰ ਹੈ ਸਾਬਕਾ।
ਅੱਛਾ, ਤੁਹਾਡੇ ਕੀ ਲੱਗਦੇ ਆ ਜਿਹੜੇ ਸਰਪੰਚ ਕੁਲਦੀਪ ਸਿੰਘ ਸੀਗੇ, ਜਿਨ੍ਹਾਂ ਦੀ ਵਾਈਫ ਸਰਪੰਚ ਬਣੀ ਵੀ ਹੈ ਜੀ?
ਉਹ ਮੇਰਾ ਭਤੀ ਭਤੀਜਾ ਜੀ।
ਅੱਛਾ, ਤੁਹਾਡਾ ਭਤੀਜਾ ਜੀ।
ਅੱਛਾ ਜੀ, ਮੇਰੀ ਬੇਨਤੀ ਸੁਣੋ ਵੀ ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ, ਅਸੀਂ ਸਾਡਾ ਪਾਣੀ ਮਹੀਨਾ ਹੋ ਗਿਆ ਸਾਡੇ ਕੰਧਾਂ ਨਾਲ ਖੜ੍ਹਿਆ, ਜਾ ਕੇ ਵੇਖੋ।
ਜੀ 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 ਜੀ।
ਅਸੀਂ ਉਹਨੂੰ ਐਂ ਨਹੀਂ ਕਿਹਾ ਵੀ ਲੜਾਈਆਂ ਪਾ ਲੈ ਵੀ ਇਹ ਸਰਪੰਚ ਆ, ਵੀ ਸਾਨੂੰ ਬੁੜੇ ਆਦਮੀਆਂ ਨੂੰ ਕੁੱਟ ਮਾਰ ਜੂਗਾ।
ਜੀ ਜੀ। ਅੱਛਾ
ਹੈਂ, ਤੇ ਜੀ ਬੇਨਤੀ ਸਾਡੀ ਇਹ ਹੈ ਕਿ ਉਹਨੇ ਪਾਣੀ ਤੁਹਾਡਾ ਪਾਣੀ ਨਹੀਂ ਦੇਣਾ।
ਅੱਛਾ, ਉਹ ਸਰਪੰਚ ਅਹ, ਕਹਿੰਦਾ ਵੀ ਮੈਂ ਤੁਹਾਡਾ ਪਾਣੀ ਪੈਣ ਹੀ ਨਹੀਂ ਦੇਣਾ।
ਹਾਂ ਜੀ,
ਨਹੀਂ, ਰੰਜਿਸ਼ ਫਿਰ ਤੁਹਾਡੀ ਕੀ ਆ ਉਹਦੇ ਨਾਲ? ਕੀ ਤੁਹਾਡਾ ਪਰਿਵਾਰਕ ਆ ਜਾਂ ਕਿਸ ਤਰ੍ਹਾਂ?
ਸਾਡੇ ਨਾਲ ਕੋਈ ਨਹੀਂ।
ਅੱਛਾ ਜੀ।
ਤੁਹਾਨੂੰ ਸਹੀ ਗੱਲ ਦੱਸਾਂ, ਉਹਨੇ ਆਪਦੇ ਮਾਂ ਪਿਓ ਨੂੰ ਦੋ ਸਾਲ ਹੋ ਗਏ, ਤਿੰਨ ਸਾਲ ਕੁੱਟ ਕੇ ਘਰੋਂ ਕੱਢਿਆ ਹੋਇਆ। ਅਸੀਂ ਪਰਚਾ ਵੀ।
ਹਾਂ, ਸੁਣਿਆ ਪਰਚਾ ਵੀ ਕਰਾਇਆ ਗਿਆ ਸੀ ਉਹਨਾਂ ਤੇ। ਜੀ
ਅੱਛਾ, ਅਸੀਂ ਉਹਦੇ, ਮੈਂ ਉਹਦਾ ਵੱਡਾ ਭਰਾ, ਉਹ ਮੇਰਾ ਛੋਟਾ ਹੀ, ਉਹਦੇ ਅਸੀਂ ਮਗਰ ਜਾਂਦੇ ਸੀ, ਉਹਨੇ ਵੀ ਇਹ ਮਗਰ ਕਾਹਤੋਂ ਜਾਂਦੇ
ਜੀ। ਅੱਛਾ, ਆ ਜਾਣੀ ਕਿ ਜੇਕਰ ਆਪਾਂ ਗੱਲ ਕੀਤੀ ਜਾਵੇ ਤਾਂ ਤੁਹਾਡਾ ਜਿਹੜਾ ਇਹ ਪਰਿਵਾਰਕ ਮਸਲਾ ਸੀ, ਜਿਹਨੂੰ ਕਿ ਪਿੰਡ ਦਾ ਮਸਲਾ ਬਣਾ ਕੇ ਐਡਾ ਤੂਲ ਦਿੱਤਾ ਗਿਆ।
ਆਹ। ਹਾਂ ਹਾਂ ਜੀ, ਹਾਂ, ਨਿਰੰਜਨ ਸਿੰਘ ਮੈਂਬਰ ਜੀ।
ਠੀਕ ਹੈ ਜੀ। ਹਾਂ, ਕੀ ਨਾਂ ਕੀ ਹੈ ਤੁਹਾਡਾ ਸਰ? ਨਿਰੰਜਨ ਸਿੰਘ।
ਹਾਂ।
ਹਾਂ ਹਾਂ ਬਾਈ ਜੀ, ਕੀ ਨਾਂ ਤੁਹਾਡਾ ਜੀ?
ਇੱਧਰ ਆਇਆ ਤੂੰ ਯਾਰ।
ਮੇਰਾ ਨਾਮ ਜਗਜੀਤ ਸਿੰਘ।
ਹਾਂ ਜਗਜੀਤ ਸਿੰਘ ਜੀ, ਅ, ਤੁਸੀਂ ਵੀ ਅ, ਇਸੇ ਹੀ ਪਿੰਡ ਦੇ ਵਾਸੀ ਹੋ।
ਹਾਂਜੀ ਹਾਂਜੀ
ਇਹ ਕੀ ਮਸਲਾ ਸੀ, ਕੀ ਗੱਲਬਾਤ ਹੈ? ਤੁਹਾਡਾ ਵੀ ਘਰ ਇਸ ਅ, ਪਾਈਪ ਦੇ ਵਿੱਚ ਹੀ ਆ ਰਿਹਾ ਜੀ ਚ ਗੰਦਾ ਪਾਣੀ ਪੈਂਦਾ?
ਹਾਂਜੀ, ਮੈਂ ਵੀ, ਮੇਰਾ ਵੀ ਪਾਣੀ ਇਸੇ 'ਚ ਹੀ ਪੈਂਦਾ ਜੀ।
ਅੱਛਾ, ਕੀ ਗੱਲਬਾਤ ਸੀ ਫਿਰ ਇਹ ਮਸਲਾ ਜੀ?
ਬਸ ਇਹਦਾ ਮਸਲਾ ਐ ਹੋ ਗਿਆ ਜੀ ਵੀ ਆਪਾਂ ਇਹਨਾਂ ਦਾ ਪਾਣੀ ਦਾ ਵੀ ਇਹ ਨਿਰੰਜਨ ਕਾ ਪਾਣੀ, ਹੋਰ ਪੰਜ ਚਾਰ ਘਰਾਂ ਦਾ ਪਾਣੀ ਵੀ ਆਪਾਂ ਪੈਣ ਨਹੀਂ ਦੇਣਾ।
ਜੀ ਜੀ
ਮੈਂ ਵੀ ਗਿਆ ਸੀ ਇੱਕ ਦਿਨ, ਜਿਨ੍ਹਾਂ ਨੇ ਇਹ ਬੋਲੀ ਜਾਂਦੇ ਸੀ, ਮੈਂ ਜਾ ਕੇ ਆਖਿਆ, ਮੈਂ ਕੁਲਦੀਪ ਜੇ ਇੱਥੋਂ ਨਹੀਂ ਪਾਈਪ ਚੱਲਦੇ ਤਾਂ ਵੀਹ ਕੁ ਫੁੱਟ ਗਾ ਕੇ ਜਿੱਥੇ ਜੇ ਤੇਰਾ ਗਾਇ ਬਣਾ ਕੇ ਪਾਇਆ ਵਾ ਪਾਣੀ, ਉੱਥੋਂ ਕਰਕੇ ਤੂੰ ਪਵਾ ਦੇ ਪਾਣੀ ਤੇ ਆਸੋ ਪਾਈਪ ਚੱਲ ਪੈਣਗੇ ਗਾਂਹ ਚੱਲਦੇ।
ਜੀ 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 ਜੀ
ਮੈਂ ਸਾਡਾ ਪਾਣੀ ਵੀ ਲੰਘੀ ਜਾਂਦਾ, ਤੇਰਾ ਵੀ ਲੰਘੀ ਜਾਂਦਾ, ਸਾਰੇ ਆਪਣੇ ਅੱਠ ਘਰਾਂ ਦਾ ਪਾਣੀ ਲੰਘੀ ਜਾਂਦਾ।
ਜੀ
ਜੇ ਇਹ ਚਾਰ ਘਰ ਲੰਘਾ ਲੈਣਗੇ ਤਾਂ ਕੋਈ ਫਰਕ ਨਹੀਂ ਪੈਂਦਾ, ਤੁਸੀਂ ਮਸਲਾ ਵਧਾਓ ਨਾ।
ਜੀ ਜੀ
ਉਹ ਉਹਦੇ ਤਾਂ ਦਾ ਵੀ ਠੀਕ ਆ, ਕਰ ਦਿਆਂਗੇ ਆਪਾਂ।
ਜੀ
ਮੁੜ ਕੇ ਇੱਕ ਦਿਨ ਫੇਰ ਜਦ ਪਿਆ ਨਾ, ਜਦੋਂ ਗਮਦੂਰ ਤੇ ਉਹਦੇ ਕੋਲੇ ਗਿਆ ਵੀ ਮੈਂ ਆਪਾਂ ਪਾਣੀ ਇਹਦੇ ਵਿੱਚ ਪੈਂਦਾ ਕਰ ਦਈਏ, ਉਹ ਆਂਹਦਾ ਵੀ ਇਹ ਨਹੀਂ ਹੋ ਸਕਦਾ।
ਜੀ।
ਅੱਛਾ, ਆ ਕੁਛ ਆ ਕਈ ਜਥੇਬੰਦੀਆਂ ਹੁਣ ਹਮਾਇਤ ਦੇ ਵਿੱਚ ਵੀ
ਆ ਪਾਣੀ ਨਹੀਂ ਲਾਵਾ।
ਇਹ ਜਥੇਬੰਦੀਆਂ ਜੀ, ਇਹ ਇਹ ਜਥੇਬੰਦੀਆਂ ਨੂੰ ਮੈਂ ਇਹ ਅਪੀਲ ਕਰਦਾ ਵੀ ਜਥੇਬੰਦੀਆਂ ਆ ਕੇ ਇੱਥੇ ਮੌਕਾ ਵੇਖਣ ਵੀ ਕਿਹਦੇ 'ਚ ਕਸੂਰ ਆ।
ਆਈਆਂ, ਪਰ ਉਹਨਾਂ ਨੂੰ ਤੁਸੀਂ ਅਪੀਲ ਕੀ ਕਰੋਗੇ ਫਿਰ ਜਥੇਬੰਦੀਆਂ ਨੂੰ ਜੀ? ਜੀ ਜੀ
ਜੇ ਗਮਦੂਰ 'ਚ ਕਸੂਰ ਆ, ਅਸੀਂ ਪੰਚਾਇਤ ਹੀ ਖੜੀ ਆ, ਮੈਂਬਰ ਖੜੇ ਆ ਸਾਰੇ, ਅਸੀਂ ਪੰਚਾਇਤ ਹਾਂ, ਤੇ ਅਸੀਂ ਕਹਿ ਸਕਦੇ ਉਹ ਅਸੀਂ ਉਹ ਯੂਨੀਅਨ ਦੀਆਂ ਜੁੱਤੀਆਂ ਮਰਾਵਾਂਗੇ।
ਜੀ ਜੀ ਅੱਛਾ, ਤੁਸੀਂ ਵੀ ਮੈਂਬਰ ਹੋ ਜੀ? ਜੀ,
ਜੇ ਉੱਧਰ ਜਿਹੜੇ ਦਾ ਕਸੂਰ ਹੋਇਆ ਉਹਦੇ ਆਪਾਂ ਜੁੱਤੀਆਂ ਮਰਾਵਾਂਗੇ। ਅਸੀਂ ਇੱਥੋਂ ਤਾਂ ਹੀ ਕਹਿ ਸਕਦੇ ਹਾਂ।
ਠੀਕ ਹੈ ਜੀ, ਬਿਲਕੁਲ ਜੀ। ਆ ਕਿਉਂਕਿ ਤੁਸੀਂ
ਹਾਂ, ਵੀ ਜਿਹੜੇ ਬੰਦੇ ਦਾ ਕਸੂਰ ਆ, ਪਾਣੀ ਪੰਦਰਾਂ ਸਾਲਾਂ ਦਾ ਪੈ ਰਿਹਾ, ਅੱਜ ਆ ਕੇ ਉਹਨੇ ਕੀ ਪਾਵਰ ਆ ਗਈ, ਉਹਨੇ ਬੰਦ ਕਰ
ਜੀ ਠੀਕ ਹੈ ਜੀ। ਆ ਹੋਰ ਵੀ ਸਾਡੇ ਨਾਲ ਕਈ ਲੋਕ ਆ।
ਹੈਂ। ਕਿਵੇਂ ਕਿਵੇਂ ਜੀ?
ਆ ਬਾਈ ਜੀ, ਆ ਕੋਈ ਗੱਲ ਕਰੋਗੇ ਤੁਸੀਂ? ਐਡਾ ਵੱਡਾ ਮਸਲਾ ਬਣ ਗਿਆ ਕਿਉਂਕਿ ਅਸੀਂ ਸਾਰੇ ਦਾ ਸਾਰਾ ਦੇਖ ਕੇ ਆਏ ਆ ਕਿ ਪਾਣੀ ਦੀ ਥੋੜੀ ਜਿਹੀ ਨਾਲੀ ਨੂੰ ਪਾਉਣ ਵਾਸਤੇ ਹੀ ਇੰਨਾ ਵੱਡਾ ਜਿਹੜਾ ਕਿ ਖਤਰਨਾਕ ਰੂਪ ਧਾਰਨ ਹੋਇਆ ਹੈਗਾ। ਕੀ ਕਹੋਗੇ ਜੀ?
ਮੈਂ ਦੱਸੀ ਜੀ, ਬਹੁਤ ਗਲਤ ਗੱਲ। ਹਾਂਜੀ,
ਜੀ
ਹੈਲੋ
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ।
ਜੀ
ਹੈਲੋ,
ਮੈਂ ਪਹਿਲਾਂ ਵੀ ਦੱਸ ਚੁੱਕਿਆ ਜੀ, ਕੋਈ ਮਸਲਾ ਹੀ ਨਹੀਂ ਸਾਡਾ ਇਹਦੇ ਨਾਲ, ਇਹ ਕੋਈ ਮਸਲਾ ਨਹੀਂ ਸਾਡਾ, ਇਹ ਤਾਂ ਐਵੇਂ ਜਾਣ ਬੁੱਝ ਕੇ ਬਣਿਆ ਹੋਇਆ ਮਸਲਾ।
ਜੀ ਜੀ
ਦੇਖੋ ਤੁਸੀਂ, ਸਾਡਾ ਤਾਂ ਜਿਹੜਾ ਪਾਣੀ ਹੈ ਜੀ, ਆਹ ਸਾਡੇ ਥੱਲੇ ਆਹ ਨਾਲਾ ਨਾਲਾ ਜਾਂਦਾ, ਅਸੀਂ ਕਵਰ ਕਰਿਆ ਵਾ, ਇਹਦੇ 'ਚ ਪਾਣੀ ਪੈਂਦਾ, ਆਹ ਜਾਈ ਜਾਂਦਾ ਛੱਪੜ ਨੂੰ।
ਜੀ ਜੀ
ਤੀਹ ਸਾਲ ਚਾਲੀ ਸਾਲ ਦੇ ਸਾਡੇ ਮਕਾਨ ਬਣੇ ਜਾਂਦੇ ਆ। ਜਿਹੜਾ ਉੱਧਰ ਪਾਣੀ ਨਾਲੀ 'ਚ ਜਾਂਦਾ, ਉਹ ਵੀ ਪੱਚੀ ਤੀਹ ਸਾਲ ਦਾ ਜਾਈ ਜਾਂਦਾ, ਉਹ ਵੀ ਪਾਈਪਾਂ ਨਾਲ। ਇੱਕ ਤਾਂ ਮੈਂ ਕਲੀਅਰ ਕਰਨੀ ਚਾਹੁੰਦਾ ਤੁਹਾਡੇ ਕੋਲੋਂ, ਕਈ ਜਥੇਬੰਦੀਆਂ ਦੀ ਅਸੀਂ ਸਪੀਚ ਸੁਣੀ ਆ ਜਿਹੜੀ ਸਾਡੇ ਖਿਲਾਫ ਆ, ਜਿਹੜੀ ਬੋਲੀ ਆ, ਉਹਦੇ 'ਚ ਉਹਨਾਂ ਨੇ ਸਾਨੂੰ ਇਸ ਗੱਲ 'ਚ ਕਿਹਾ ਵਾ ਵੀ ਉਹ ਪਾਣੀ ਆ ਜਿਹੜਾ ਉਹ ਥੱਲੇ ਸਾਫ਼ ਪਾਣੀ ਆ ਜੀ, ਇਹ ਨਵਾਂ ਪਾਣੀ ਵਿੱਚ ਰਲਾਉਂਦੇ ਆ ਜੀ।
ਜੀ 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 ਜੀ
ਪਤਾ ਨਹੀਂ ਤਾਂ ਉਹਨਾਂ ਨੂੰ ਪ੍ਰਧਾਨ ਜੀ ਵਰਗਿਆਂ ਨੂੰ ਇਸ ਗੱਲ ਬਾਰੇ ਗੁੰਮਰਾਹ ਕੀਤਾ ਗਿਆ, ਜਾਂ ਉਹਨਾਂ ਨੂੰ ਪਤਾ ਨਹੀਂ, ਜਾਂ ਉਹਨਾਂ ਨੇ ਸੈਚੁਏਸ਼ਨ ਆ ਕੇ ਦੇਖਿਆ।
ਜੀ
ਉੱਥੇ ਕੋਈ ਵੀ ਇੱਕ ਵੀ ਥਾਂ 'ਤੇ ਪਾਣੀ ਸਾਫ਼ ਪਾਣੀ ਨਹੀਂ। ਉਹ ਪਾਈਪਾਂ ਜਿਹੜੀਆਂ ਛੇ ਫੁੱਟ ਦੀਆਂ ਪਾਈਪਾਂ ਜੇਸੀਬੀ ਨਾਲ ਪਾਈਆਂ ਹੋਈਆਂ, ਉਹ ਗੰਦੇ ਪਾਣੀ ਦੀਆਂ ਪਾਈਪਾਂ, ਉਹਨਾਂ 'ਚ ਸਾਰਾ ਪਾਣੀ ਸਾਰੇ ਘਰਾਂ ਦਾ, ਟੋਟਲੀ ਜਿੰਨੇ ਉਹਦੇ ਪੰਦਰਾਂ ਘਰ ਆ, ਚੌਦਾਂ ਘਰ ਆ, ਸਾਰਿਆਂ ਦਾ ਪਾਣੀ ਉਹਦੇ ਵਿੱਚ ਦੀ ਹੋ ਕੇ ਛੱਪੜ 'ਚ ਹੀ ਜਾਂਦਾ।
ਜੀ ਜੀ
ਪੱਚੀ ਘਰਾਂ ਦਾ
ਪੱਚੀ ਘਰਾਂ ਦਾ, ਵੀਹ ਘਰਾਂ ਦਾ, ਜਿੰਨਾ ਵੀ ਆ, ਹਾਂਜੀ, ਉਹ ਸਾਰਾ ਛੱਪੜ 'ਚ ਪਾਣੀ ਜਾਂਦਾ ਇਕੱਲਾ।
ਹਾਂ, ਅਸੀਂ ਦੇਖ ਕੇ ਆਏ ਸਾਰਾ ਜੀ। ਜੀ
ਹੋਰ ਉੱਥੇ ਕੋਈ ਸਾਫ਼ ਪਾਣੀ ਕੋਈ ਬੰਦਾ ਜਾ ਇੱਕ ਕਹਿ ਦੇ, ਆਪਾਂ ਇਸ ਗੱਲ ਤੇ ਝੂਠੇ ਹਾਂ, ਜਿੰਨੀ ਪੰਚਾਇਤ ਹੋਊ ਸਾਰੀ ਮਾਫੀ ਮੰਗਾਂਗੇ।
ਜੀ ਜੀ
ਜੇ ਕੋਈ ਇਹ ਪਤਾ ਨਹੀਂ ਕਿਵੇਂ ਕਹਿ ਰਹੇ ਆ, ਕੌਣ ਕਹਿ ਰਹੇ ਆ ਪ੍ਰਧਾਨ ਜੀ ਵਰਗਿਆਂ ਨੂੰ, ਕੌਣ ਬੰਦਾ। ਹੁਣ ਅਸਲ ਮੇਰੀ ਜਿਹੜੀ ਬੇਨਤੀ ਆ, ਹੁਣ ਮੈਂ ਸਾਰੀ ਆ ਸਾਰੇ ਜਿੰਨੀ ਸੈਚੁ ਤਿੰਨ ਦਿਨਾਂ ਦੀ ਜਿਹੜੀ ਸਾਰੀ ਜਦੋਜਹਿਦ ਜਿਹੜੇ ਹੋ ਰਹੀ ਆ, ਇਹਦੇ ਚੋਂ ਬਾਅਦ ਮੈਂ ਇਹ ਰਿਜ਼ਲਟ ਕੱਢਿਆ, ਮੇਰੀ ਸਾਰੀਆਂ ਜਥੇਬੰਦੀਆਂ ਦੇ ਜਿਹੜੇ ਪ੍ਰਧਾਨ ਨੇ, ਬਹੁਤ ਹੀ ਸਾਡੇ ਸਤਿਕਾਰਯੋਗ ਆ, ਜਥੇਬੰਦੀਆਂ ਦਾ ਹੋਣਾ ਬਹੁਤ ਜ਼ਰੂਰੀ ਆ, ਅਸੀਂ ਕਿਸੇ ਦੇ ਵਿਰੋਧ 'ਚ ਨਹੀਂ, ਪਰ ਉਹਨਾਂ ਨੂੰ ਸਾਡੀ ਇੱਕ ਬੇਨਤੀ ਆ ਵੀ ਕਿਤੇ ਵੀ ਕੋਈ ਗੱਲ ਚੱਲਦੀ ਆ, ਉਹਦੇ 'ਚ ਦੋਨੇ ਪੱਖ ਜਾਣ ਲੈਣੇ ਪਹਿਲਾਂ ਜ਼ਰੂਰੀ ਆ, ਉਹ ਤੋਂ ਬਾਅਦ ਬਿਆਨ ਦੇਣਾ।
ਜੀ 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 ਜੀ।
ਐਵੇਂ ਗੁੰਡਾ, ਉਹ ਤਾਂ ਜੀ ਧਨਾੜ, ਉਹ ਤਾਂ ਜੀ ਇਹ ਇਹ ਗੱਲਾਂ ਤੋਂ ਸਾਰਿਆਂ ਨੂੰ, ਇੱਕ ਨੂੰ ਨਹੀਂ, ਜਿੰਨੇ ਵੀ ਸਾਡੇ ਸਤਿਕਾਰਯੋਗ ਕਿਸਾਨ ਯੂਨੀਅਨ ਜਾਂ ਕੋਈ ਵੀ ਬੰਦਾ ਜਿਹੜਾ ਕੋਈ ਕਿਸੇ ਯੂਨੀਅਨ ਦਾ ਬੰਦਾ ਵੀ, ਕੋਈ ਵੀ ਪ੍ਰਧਾਨ ਜੀ ਬਹੁਤ ਵੱਡੇ ਅਹੁਦੇ ਹੁੰਦੇ ਆ ਪ੍ਰਧਾਨਾਂ ਦੇ, ਉਹਨਾਂ ਨੂੰ ਬਹੁਤ ਤਰੀਕੇ ਨਾਲ ਸੋਚ ਕੇ ਜਿੱਥੇ ਵੀ ਉਹ ਜਾਣ, ਮੇਰੇ ਨਹੀਂ ਇਕੱਲੇ ਨਾਲ ਵੀ, ਅੱਜ ਮੇਰੇ ਨਾਲ ਆ, ਉੱਥੇ ਆਪਾਂ ਕਿਸੇ ਚੀਜ਼ ਨੂੰ ਜਾਤੀਵਾਦ ਨਾਲ ਮਿਲਾ ਕੇ, ਕਿਸੇ ਚੀਜ਼ ਨੂੰ ਤੂਲ ਦੇਣ ਨਾਲੋਂ ਪਹਿਲਾਂ ਦੋਨਾਂ ਧਿਰਾਂ ਨੂੰ ਬਹਾ ਕੇ ਟੇਬਲ ਟਾਕ ਕਰ ਲੈਂਦੇ ਸਾਡੇ ਨਾਲ ਆ ਕੇ।
ਜੀ ਜੀ ਜੀ
ਸਾਡੀ ਗਲਤੀ ਸਾਨੂੰ ਕਹਿੰਦੇ ਇੱਥੋਂ ਦੀ ਪੱਟ ਕੇ ਅਸੀਂ ਐਂ ਪਾਣੀ ਪਾਤਾ ਸੀ, ਅਸੀਂ ਉਹਨੂੰ ਜਵਾਬ ਦੇਈਏ। ਪੰਚਾਇਤ ਆਉਂਦੀ ਸਾਡੇ ਕੋਲੇ ਜਾਂ ਅਸੀਂ ਉਹਨੂੰ ਜਵਾਬ ਦਿੰਦੇ।
ਜੀ। ਆ ਮੈਂ ਤੁਹਾਡੀ ਗੱਲ ਵਿੱਚ ਹੀ ਰੋਕੂੰਗਾ। ਆ ਜਿਸ ਤਰ੍ਹਾਂ ਹੁਣ ਤੁਸੀਂ ਦੱਸਿਆ ਹੈਗਾ ਕਿ ਪੰਚਾਇਤ ਆਉਂਦੀ ਆ, ਉਹ ਦੱਸ ਰਹੇ ਸੀ ਵੀ ਅਸੀਂ ਸਾਰੇ ਗਏ ਸੀ, ਫਿਰ ਇਸ ਦਾ ਮਤਲਬ ਵੀ ਉਹ ਪੂਰੀ ਪੰਚਾਇਤ ਨਹੀਂ ਸੀ ਆਈ ਤੁਹਾਡੇ ਕੋਲੇ ਜਾਂ ਕੋਈ ਗੱਲਬਾਤ ਨਹੀਂ ਹੋਈ ਸੀ ਤੁਹਾਡੀ?
ਹੂੰ ਸਿੰਘ ਸਿੰਗਲ ਸਿੰਗਲ ਵੀ ਬੰਦਾ ਉਹਨਾਂ 'ਚ ਕੋਈ ਪੰਚਾਇਤ ਦਾ, ਕੋਈ ਸਾਡੀ ਪਿਛਲੀ ਪੰਚਾਇਤ ਦਾ, ਕੋਈ ਨੰਬਰਦਾਰ ਕੋਈ ਹੋਵੇ, ਕੋਈ ਤੁਸੀਂ ਉਹ ਫੋਟੋ ਤੁਸੀਂ ਦੇਖ ਹੀ ਲਈਆਂ, ਸਾਡੇ ਕੋਲੇ ਵੀਡੀਓ ਆ।
ਜੀ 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 ਜੀ
ਸਿੰਗਲ ਵੀ ਬੰਦਾ ਉਹ ਪਾਣੀ ਨਾ ਪਾਉਣ, ਨਾ ਉਹ ਕੁਛ, ਉਹ ਤਾਂ ਸਾਨੂੰ ਕੁੱਟਣ, ਸਾਡੇ ਘਰ ਢਾਉਣ ਵਾਸਤੇ, ਸਾਨੂੰ ਡਰਾਉਣ ਵਾਸਤੇ ਇਹ ਤਰੀਕੇ ਨਾਲ ਇੱਥੇ ਆਏ ਸੀ।
ਜੀ
ਪਹਿਲਾਂ ਵੀ ਆਏ, ਸੁਬਾਹ ਵੀ। ਚਲੋ ਉਹਨਾਂ ਦੀ ਲੜਾਈ ਹੋ ਗਈ, ਉਹਨਾਂ ਉਹ ਜਾ ਕੇ ਧਰਨੇ ਤੇ ਬਹਿ ਗਏ, ਉਹਨਾਂ ਦਾ ਪੁਲਿਸ ਨਾਲ ਕੋਈ ਡਿਸਪਿਊਟ ਹੋ ਗਿਆ, ਪੁਲਿਸ ਨਾਲ ਡਿਸਪਿਊਟ ਹੋ ਗਿਆ।
ਜੀ
ਉਹ ਪੁਲਿਸ ਨਾਲ ਡਿਸਪਿਊਟ ਰੱਖਦੇ ਮੇਰੇ ਘਰ ਤੋਂ ਦੋ ਸੌ ਮੀਟਰ ਦੂਰ ਸੀ, ਫਿਰ ਮੇਰੇ ਘਰ ਨੂੰ ਆਉਣ ਦਾ ਕੀ ਮਤਲਬ ਸੀ ਦੂਰ? ਮੈਂ ਉੱਥੇ ਫਿਰ ਕੀ ਕਰਿਆ ਸੀ?
ਜੀ
ਪੁਲਿਸ ਨਾਲ ਉਹਨਾਂ ਦਾ ਡਿਸਪਿਊਟ ਹੋ ਗਿਆ, ਪੁਲਿਸ ਨੇ ਉਹਨਾਂ ਨੂੰ, ਪੁਲਿਸ ਤੋਂ ਉਹਨਾਂ ਨੇ ਪਰਤਾ ਕਰਤਾ, ਪੁਲਿਸ ਨੇ ਉਹਨਾਂ ਨੇ ਗੱਲ, ਫਿਰ ਮੇਰੇ ਬਾਹਰ ਚ ਦੁਬਾਰਾ ਡੇਢ ਸੌ ਬੰਦੇ ਦਾ ਆਉਣ ਦਾ ਕੀ ਮਤਲਬ?
ਬਿਲਕੁਲ ਜੀ
ਤੁਸੀਂ ਉਹਨੂੰ ਕੀ ਸੋਚ ਰਹੇ ਆ? ਤੁਸੀਂ ਕਹਿ ਰਹੇ ਹੋ ਜੀ ਇਹ ਤਾਂ ਦਲਤ ਤੇ ਫਿਰ ਪਰਚਾ ਕਿਸੇ ਸ਼ਾਹੂਕਾਰ ਤੇ ਕਿਸੇ ਬਾਣੀਏ ਤੇ ਕਰ ਹੋ ਕਰ ਦਿੰਦੀ ਪੁਲਿਸ।
ਜੀ
ਪੱਥਰ ਮੈਂ ਚੱਕੀ ਫਿਰਦਾ, ਮਾਰੀ ਮੈਂ ਜਾਂਦਾ, ਕਾਰਾਂ ਮੈਂ ਭੰਨੀ ਜਾਂਦਾ, ਪਰਚਾ ਕਿਹਦੇ ਤੇ ਹੋਊਗਾ ਜੀ? ਮੇਰੇ ਤੇ ਹੋਊਗਾ। ਜੇ ਤੁਸੀਂ ਭੰਨੋਗੇ ਤੁਹਾਡੇ ਤੇ ਹੋਊਗਾ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ, ਕਿਉਂਕਿ ਕਾਨੂੰਨ ਤਾਂ ਸਾਰਿਆਂ ਵਾਸਤੇ ਹੈ ਜੀ, ਧਨਾੜ ਨਹੀਂ ਉਹਦੇ ਵਿੱਚ ਤੇ ਕੋਈ ਉਹ 'ਚ ਗਰੀਬ ਨਹੀਂ ਗਾ ਜੀ।
ਕਾਨੂੰਨ ਆ। ਜੇ ਅਸੀਂ ਕੋਈ ਪਹਿਲਾਂ ਸੁਬਾਹ ਮੇਰੇ ਘਰ ਆਏ ਡੇਢ ਸੌ ਬੰਦਾ, ਉਦੋਂ ਜਾ ਕੇ ਦੁਬਾਰਾ ਧਰਨਾ ਦਿੱਤਾ, ਧਰਨੇ ਦਾ ਸਾਨੂੰ ਕੋਈ ਇਤਰਾਜ਼ ਨਹੀਂ ਦਿੱਤਾ।
ਜੀ
ਸਾਡੇ ਘਰ ਤੋਂ ਦੋ ਸੌ ਮੀਟਰ ਸੀ, ਅਸੀਂ ਸਾਡਾ ਕੋਈ ਅਸੀਂ ਗਏ, ਕੋਈ ਸਾਡੀ ਫੋਟੋ, ਕੋਈ ਅਸੀਂ ਜਾ ਕੇ ਕੋਈ ਪੁਲਿਸ ਨੇ ਜਾ ਕੇ ਉੱਥੇ ਉਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਹੋਊਗੀ, ਆਵਾਜਾਈ ਦਾ ਸਾਧਨ ਆ, ਚਲੋ ਉਹਨਾਂ ਦੇ ਉਹਨਾਂ ਦਾ ਰੂਲ ਰਹਿ ਗਿਆ, ਉਹਨਾਂ ਨੂੰ ਬਾਈ ਰੱਖਦੇ, ਉਹਨਾਂ ਨੂੰ ਉਠਾਉਂਦੇ ਆ, ਸਾਡਾ ਕੀ ਮਤਲਬ ਆਹ ਹੋਇਆ ਜੀ।
ਜੀ।
ਇਹਨੂੰ ਹੁਣ ਤੁਸੀਂ ਕਹਿ ਦਿਓ ਵੀ ਇਹਦੇ 'ਚ ਪ੍ਰਧਾਨ ਜੀ ਵਰਗਿਆਂ ਨੂੰ ਸਾਡੀ ਫੇਰ ਬੇਨਤੀ ਹੈ ਦੁਬਾਰਾ ਯੂਨੀਅਨਾਂ ਦੇ ਨੂੰ ਵੀ ਸਾਡਾ ਪੱਖ ਜਾਣ ਕੇ ਅੱਗੇ ਫੈਸਲਾ ਫੇਰ ਕਰਨਾ ਚਾਹੀਦਾ, ਨਾ ਕਿ ਇੱਕ ਪੱਖ ਜਾਣ ਕੇ ਉਹਨੂੰ ਦਲਤ ਦਾ ਰੂਪ ਦੇ ਕੇ ਤੇ ਦੂਜਾ ਰੂਪ ਦੇ ਕੇ।
ਹਾਂ ਗਮਦੂਰ ਸਿੰਘ ਜੀ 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 ਜੀ।
ਫਿਰ ਸਾਡਾ ਗੁਨਾਹ ਇਹੀ ਹੈ ਨਾ ਵੀ ਜ਼ਿਮੀਂਦਾਰਾਂ ਦੇ ਜੰਮ ਕੇ ਇਹ ਸਾਡਾ ਗੁਨਾਹ, ਹੋਰ ਤਾਂ ਸਾਡਾ ਕੋਈ ਗੁਨਾਹ ਨਹੀਂ ਗੁਨਾਹ ਆ
ਆ ਦੂਸਰੀ ਗੱਲ ਹੈ ਜੀ, ਇੱਕ ਬੜਾ ਨਾਂ ਜ਼ਿਆਦਾਤਰ ਜਥੇਬੰਦੀਆਂ ਵੱਲੋਂ ਇਹ ਵੀ ਲਿਆ ਜਾਂਦਾ ਕਿ ਇੱਕ ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਆ ਅਮੋਲਕ ਸਿੰਘ, ਆ ਉਹਨਾਂ ਦਾ ਵੀ ਨਾਂ ਆ ਰਿਹਾ ਵੀ ਉਹਨਾਂ ਦੀ ਹੀ ਸਾਰੀ ਸ਼ਹਿ ਤੇ ਇਹ ਜਿਹੜਾ ਸਾਰਾ ਘਟਨਾਕ੍ਰਮ ਹੋਇਆ ਜੀ।
ਜੀ। ਇਹ ਤਾਂ ਜੀ ਪਤਾ, ਮੈਂ ਤਾਂ ਇਹ ਕਹਿਣਾ ਵੀ ਅੱਜ ਤੱਕ ਮੇਰੇ ਹਿਸਾਬ ਨਾਲ ਜੈਤੋ ਏਰੀਏ 'ਚ ਅਮੋਲਕ ਸਿੰਘ ਨੂੰ ਮੈਂ ਕਦੇ ਮਿਲਿਆ ਨਹੀਂ ਹੋਊ।
ਜੀ ਜੀ ਜੀ
ਕਿਤੇ ਨਾ ਕਿਤੇ ਵਿਆਹ ਤੇ ਵੀ ਨਹੀਂ ਮਿਲਿਆ ਹੂੰ।
ਫਿਰ ਨਾਂ ਕਿਉਂ ਲੈ ਰਹੇ ਜੀ ਉਹ ਨਾਂ ਤੁਹਾਡਾ?
ਮੈਂ ਮੈਂ ਤੁਹਾਨੂੰ ਮੈਂ ਕਾਂਗਰਸ ਪਾਰਟੀ ਤੋਂ ਇਲੈਕਸ਼ਨ ਲੜਦਾ ਸੀ, ਚੌਕ ਸਾਹਿਬ ਦੀ ਪਿਛਲੇ ਪੰਜ ਸਾਲ ਪਹਿਲਾਂ ਕਾਂਗਰਸ ਪਾਰਟੀ ਨਾਲ ਅਸੀਂ ਅੱਜ ਖੜੇ ਹਾਂ, ਕਾਂਗਰਸ ਪਾਰਟੀ ਨਾਲ ਅਸੀਂ ਇਲੈਕਸ਼ਨ 'ਚ ਖੜੇ ਸੀ।
ਜੀ
ਐਮ ਪੀ ਦਾ ਇਲੈਕਸ਼ਨ ਆਇਆ, ਜਿੰਨੇ ਜੋਗੇ ਆ ਅਸੀਂ ਜਨਰਲ ਸਕੱਤਰ ਮੈਂ ਕਾਂਗਰਸ ਪਾਰਟੀ ਦਾ, ਅਸੀਂ ਵਿੱਚ ਆ, ਉਹਨਾਂ ਦੇ ਨਾਲ ਆ।
ਜੀ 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 ਜੀ
ਚਲੋ ਬਹੁਤ ਚੰਗੀ ਗੱਲ ਆ, ਅਸੀਂ ਕਹਿੰਦੇ ਵੀ ਸਾਨੂੰ ਸਾਰਿਆਂ ਨਾਲ ਜੋੜਦੇ ਆ, ਅਸੀਂ ਤਾਂ ਅਕਾਲੀ ਦਲ ਨਾਲ ਵੀ ਜੋੜਦੇ ਹਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਸਾਨੂੰ, ਸਾਡੇ ਕੋਈ ਦੁਸ਼ਮਣ ਨਹੀਂ, ਕੋਈ ਐਮ ਐਲ ਏ ਸਾਹਿਬ ਆ ਸਾਡੇ ਹਲਕੇ ਦੇ ਬਹੁਤ ਚੁਣੇ ਹੋਏ, ਬਹੁਤ ਵੱਡੀ ਹਸਤੀ ਹੁੰਦੀ ਆ।
ਜੀ ਬਿਲਕੁਲ
ਪਰ ਚਲੋ ਜਿਹੜੇ ਬੰਦੇ ਜੋੜਦੇ ਉਹ ਕਿਸ ਹਿਸਾਬ ਨਾਲ ਉਹਨਾਂ ਦਾ ਕੀ ਇਹਦੇ ਨਾਲ ਮਨੋਰਥ ਆ, ਉਹ ਵੀ ਸਾਨੂੰ ਉਹਦਾ ਸਾਨੂੰ ਨਹੀਂ ਇਹਦਾ ਪਤਾ। ਜਿਵੇਂ ਸਾਨੂੰ ਆਹ ਸਾਨੂੰ ਆਪਦੀ ਲੜਾਈ ਦਾ ਨਹੀਂ ਪਤਾ ਵੀ ਸਾਡੀ ਲੜਾਈ ਕੀ ਆ ਤੇ ਸਾਨੂੰ ਇਹਦੇ 'ਚ ਇੱਕ ਮੇਨ ਕਿਉਂ ਬਣਾਇਆ ਜਾ ਰਿਹਾ।
ਜੀ,
ਪੁਲਿਸ ਨੇ ਉਹਨਾਂ ਉਹਨਾਂ ਨੇ
ਕਿਉਂਕਿ ਪੰਦਰਾਂ ਘਰ ਪਿਛਲੇ ਪਾਸੇ ਵੀ ਹੈਗੇ ਜੀ ਜਿਨ੍ਹਾਂ ਦਾ ਪਾਣੀ।
ਨਹੀਂ, ਨਾਲੇ ਦੇਖੋ ਜੀ ਤੁਸੀਂ ਪਾਣੀ ਦਾ ਸਾਡਾ ਤਾਂ ਕੋਈ ਮਤਲਬ ਹੀ ਨਹੀਂ ਰਹਿ ਗਿਆ ਇਹਦੇ 'ਚ। ਚਾਲੀ ਸਾਲ ਦਾ ਪਾਣੀ ਉੱਧਰ ਚੱਲੀ ਜਾਂਦਾ, ਤੀਹ ਦਾ ਤੀਹ ਸਾਲ ਦਾ ਪਾਣੀ ਇੱਧਰ ਚੱਲੀ ਜਾਂਦਾ।
ਜੀ
ਕੋਈ ਨਵਾਂ ਇੱਕ ਪੈਪ, ਕੋਈ ਸਿੰਗਲ ਗੱਲ ਕੋਈ ਵੀ ਹੋਈ ਹੋਵੇ, ਜਿੱਥੇ ਪਾਣੀ ਪੈ ਰਿਹਾ ਪੈਪ 'ਚ, ਉੱਥੋਂ ਪੈਪ ਪੱਟਿਆ ਜਾਣ ਤੇ ਪੈਪ ਲੱਗਣ ਦਾ ਹੀ ਮਸਲਾ, ਨਾ ਕੋਈ ਨਵੀਂ ਨਾਲੀ ਬਣੀ ਆ।
ਜੀ ਆ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਕਾਫੀ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ, ਫਿਰ ਤੁਸੀਂ ਉਹਨਾਂ ਨੂੰ ਅਪੀਲ ਕੀ ਕਰੋਗੇ ਜੀ?
ਅਸੀਂ ਤਾਂ ਅਪੀਲ ਵਾਰੀ-ਵਾਰੀ ਅਪੀਲ ਇਹੀ ਕਰਾਂਗੇ ਸਾਰੀਆਂ ਜਥੇਬੰਦੀਆਂ ਦੇ ਪ੍ਰਧਾਨ ਸਾਹਿਬਾਂ ਨੂੰ, ਸਾਰੇ ਜਥੇਬੰਦੀਆਂ ਨੂੰ, ਇਹਨਾਂ ਦੇ ਬਹੁਤ ਵੱਡੇ ਉੱਚੇ ਰੁਤਬੇ ਆ।
ਜੀ ਜੀ
ਅਸੀਂ ਕਿਸਾਨ ਆ, ਕਿਸਾਨ ਜਥੇਬੰਦੀਆਂ ਵੀ ਉਹਦੇ ਵਿੱਚ ਆਈਆਂ ਵੀਆਂ ਅੱਜ ਜਿਹੜਾ ਮੈਨੂੰ ਪਤਾ ਲੱਗਿਆ। ਚਲੋ ਦੂਜੇ ਸਾਡੇ ਮਜ਼ਦੂਰ ਭਰਾ ਸਾਰੇ ਸਾਰੀਆਂ ਯੂਨੀਅਨਾਂ ਆਈਆਂ ਵਾਂ, ਆਉਣਾ ਬਣਦਾ, ਸਰਕਾਰਾਂ ਦੇ ਉਲਟ ਜਥੇਬੰਦੀਆਂ ਬਣਦੀਆਂ ਹੁੰਦੀਆਂ, ਅਸੀਂ ਉਹਦੇ ਨਾਲ ਸਹਿਮਤ ਹਾਂ, ਅਸੀਂ ਕੋਈ ਬੱਚੇ ਨਹੀਂ।
ਜੀ
ਜ਼ਰੂਰੀ ਆ ਬਣੀਆਂ ਬਿਨਾਂ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ। ਪਰ ਕੋਈ ਵੀ ਕਿਤੇ ਦੋ ਬੱਚੇ ਲੜਦੇ ਆ ਤੁਹਾਡੇ ਘਰੇ, ਤੁਸੀਂ ਦੋਨਾਂ ਨੂੰ ਪੁੱਛੋਗੇ ਨਾ ਵੀ ਤੁਹਾਡਾ ਰੌਲਾ ਕੀ ਸੀ, ਕਿ ਇੱਕ ਨੂੰ ਜਾ ਕੇ ਜਿਹੜਾ ਰੋਈ ਜਾਂਦਾ ਤੇ ਦੂਜੇ ਨੂੰ ਕੁੱਟਣ ਬਹਿ ਜਾਓਗੇ।
ਬਿਲਕੁਲ ਜੀ,
ਇਹ ਤਾਂ ਬਹੁਤ ਵਧੀਆ ਤਰੀਕਾ ਵੀ ਤੁਸੀਂ ਇੱਥੇ ਜਿੱਡੀ ਵੱਡੀ ਮਰਜ਼ੀ ਗਲਤੀ ਕਰਕੇ ਤੇ ਮੁੜ ਕੇ ਤੁਸੀਂ ਕਹਿੰਦੇ ਵੀ ਮੈਨੂੰ ਤਾਂ ਜੀ ਮੈਂ ਮੈਂ ਇਹਨੂੰ ਕੁੱਟ, ਫਿਰ ਹੋਈ ਹੋਊ, ਪੁਲਿਸ ਨੇ ਉਹਨਾਂ ਨੂੰ ਪਰਚਾ ਦਿੱਤਾ ਹੋਊ, ਪੁਲਿਸ ਨੇ ਉਹਨਾਂ ਨਾਲ ਲੜਾਈ ਕਰੀ ਹੋਊ।
ਬਿਲਕੁਲ
ਸਾਡਾ ਕੀ ਕਸੂਰ ਆ? ਸਾਡੇ ਕਹਿਣ ਤੇ ਪੁਲਿਸ ਚੱਲਦੀ ਹੁੰਦੀ ਹੈ, ਮੇਰੇ ਕਹਿਣ ਤੇ ਪੁਲਿਸ ਚੱਲੂ, ਮੈਂ ਕੌਣ ਆ, ਮੇਰੇ ਕੋਲੇ ਕੀ ਪਾਵਰ ਆ?
ਜੀ ਬਿਲਕੁਲ ਜੀ,
ਇਹ ਦੱਸਿਆ ਜਾਵੇ ਸਾਨੂੰ। ਤਾਂ ਸਾਡੀ ਦੁਬਾਰਾ ਫੇਰ ਅਪੀਲ ਆ ਜਥੇਬੰਦੀਆਂ ਨੂੰ, ਕੋਈ ਵੀ ਗੱਲ ਕਰਨ ਤੋਂ ਪਹਿਲਾਂ ਸਾਨੂੰ ਜਿਸੇ ਮਰਜ਼ੀ ਟੇਬਲ ਟਾਕ ਤੇ ਪਾ ਦੇਣ, ਸਾਡੀ ਗਲਤੀ ਹੋਵੇ ਅਸੀਂ ਗਲਤੀ ਮੰਨਾਂਗੇ ਉੱਥੇ, ਇੱਕ ਚੀਜ਼ 'ਚ ਇੱਕ ਚੀਜ਼ 'ਚ ਸਾਡੀ ਗਲਤੀ ਕੱਢ ਦੇਣ। ਤੇ ਜੇ ਉਹਨਾਂ ਨੇ ਫਿਰ ਉਹ ਤਾਂ ਫਿਰ ਉਹਨਾਂ ਦੀ ਉਹ ਆਪਾਂ ਰੋਕ ਨਹੀਂ ਸਕਦੇ ਕਿਸੇ ਨੂੰ, ਉਹ ਸਾਨੂੰ ਗੁੰਡਾ ਕਹੀ ਜਾਣ, ਉਹ ਸਾਨੂੰ ਕੁਛ ਕਹੀ ਜਾਣ, ਉਹ ਉਹਨਾਂ ਦੀ ਫਿਰ ਅਸੀਂ ਉਹਨਾਂ ਨੂੰ ਕਿਵੇਂ ਰੋਕ ਸਕਦੇ ਹਾਂ?
ਬਿਲਕੁਲ। ਆ ਇਹ ਸਨ ਜੀ ਗਮਦੂਰ ਸਿੰਘ ਆ, ਜਿਨ੍ਹਾਂ ਨੇ ਸਾਰੀ ਕਹਾਣੀ ਦੱਸੀ ਆ ਕਿ ਕਿਸ ਤਰ੍ਹਾਂ ਦਾ ਸਾਨੂੰ ਇੱਕ ਮੋਹਰਾ ਬਣਾਇਆ ਜਾ ਰਿਹਾ, ਮੋਹਰਾ ਬਣਾ ਕੇ ਸਾਨੂੰ ਅੱਗੇ ਲਾ ਦਿੱਤਾ ਗਿਆ ਗਾ, ਤੇ ਜਿਹੜਾ ਜੋ ਵੀ ਘਟਨਾਕ੍ਰਮ ਹੋਇਆ ਇਸ ਦੇ ਵਿੱਚ ਇਹਨਾਂ ਦਾ ਕੋਈ ਹੱਥ।